ਦੋਸਤੋ, ਮਿੱਤਰੋ, ਵੀਰੋ, ਭੈਣੋ, ਇੱਕ ਸਵਾਲ ਆ ਤੁਹਾਡੇ ਸਾਹਮਣੇ। ਇਹ ਸਵਾਲ ਦਾ ਜਵਾਬ ਵੀ ਤੁਸੀਂ ਹੀ ਦੇ ਸਕਦੇ। ਆਪਾਂ ਨੂੰ ਪਤਾ ਹੈ ਕਿ Australia ਦੇ ਵਿੱਚ ਹਰ ਬੰਦੇ ਲਈ ਵੋਟ ਪਾਉਣੀ ਜ਼ਰੂਰੀ ਆ ਜਿਹੜਾ ਇੱਥੋਂ ਦਾ ਸਿਟੀਜ਼ਨ ਆ, ਯਾਨੀ ਕਾਨੂੰਨੀ ਤੌਰ ਦੇ ਉੱਤੇ ਉਹ ਪਾਬੰਦ ਆ ਵੋਟ ਪਾਉਣ ਦੇ ਲਈ। ਫਿਰ ਇਹਦੇ ਬਰਾਬਰ ਇੱਕ ਗੱਲ ਹੋਰ ਵੀ ਹੈ ਕਿ ਤੁਹਾਡੇ ਮਨ ਦੇ ਵਿੱਚ ਇੱਥੋਂ ਦੇ ਸਿਸਟਮ ਪ੍ਰਤੀ, ਇੱਥੋਂ ਦੀਆਂ ਸਰਕਾਰਾਂ ਪ੍ਰਤੀ ਕੁਝ ਸਵਾਲ ਤਾਂ ਹੋਣਗੇ। ਉਹ ਸਵਾਲਾਂ ਦੇ ਜਵਾਬ ਕੀ ਤੁਸੀਂ ਲੱਭੇ ਨੇ, ਜਾਂ ਸਿਰਫ ਜੇ ਤੁਹਾਡਾ ਕੋਈ ਦੋਸਤ, ਮਿੱਤਰ, ਭਰਾ ਕਹਿ ਦਿੰਦਾ ਕਿ ਵੀ ਮੈਂ ਤਾਂ ਲੇਬਰ ਨੂੰ ਵੋਟ ਪਾ ਰਿਹਾ, ਮੈਂ ਲਿਬਰਲ ਨੂੰ ਪਾ ਰਿਹਾ, ਮੈਂ ਗ੍ਰੀਨ ਪਾਰਟੀ ਨੂੰ ਪਾ ਰਿਹਾ, ਉਹਦੇ ਆਧਾਰ ਤੇ ਤੁਸੀਂ ਵੋਟ ਪਾਉਣ ਜਾ ਰਹੇ ਹੋ? ਇਹ ਸਵਾਲ ਦਾ ਜਵਾਬ ਤੁਸੀਂ ਲੱਭਣਾ ਗਾ, ਕਿਉਂਕਿ ਪੋਲੀਟੀਕਲ ਪਾਰਟੀਆਂ ਦੀਆਂ ਵੈਬਸਾਈਟਾਂ ਤੇ ਉਹਨਾਂ ਦੇ ਏਜੰਡੇ ਪਏ ਨੇ। ਹੁਣ ਇਹ ਤੁਸੀਂ ਏਜੰਡਾ ਦੇਖ ਕੇ ਵੋਟ ਪਾ ਰਹੇ ਹੋ ਜਾਂ ਬਾਈ ਜੀ ਦੇ ਕਹਿਣ ਤੇ, ਵੀਰ ਜੀ ਦੇ ਕਹਿਣ ਤੇ, ਭੈਣ ਜੀ ਦੇ ਕਹਿਣ ਤੇ ਵੋਟ ਪਾ ਰਹੇ ਹੋ? ਜੇਕਰ ਤੁਸੀਂ ਇਦਾਂ ਪਾ ਰਹੇ ਹੋ ਤਾਂ ਤੁਸੀਂ ਆਪਣੇ ਨਾਲ ਵੀ ਦਗਾ ਕਰ ਰਹੇ ਹੋ, ਤੁਸੀਂ ਇਸ ਮੁਲਕ ਨਾਲ ਵੀ ਦਗਾ ਕਰ ਰਹੇ ਹੋ। ਇਹ ਸਵਾਲ ਦਾ ਜਵਾਬ ਹੁਣ ਤੁਸੀਂ ਲੱਭਣਾ ਗਾ।